ਗਰਗੋਸ ਮੋਦੀ ਜਿੰਦਾਬਾਦ ਗਰਗੋਸ ਮੋਦੀ ਜਿੰਦਾਬਾਦ ਉਹ ਇਥੇ ਡੇਰਾ ਬਾਬਾ ਨਾਨਕ ਸਰਦਾ ਸੁਖਜਿੰਦਰ ਸਿੰਘ ਰਧਾਵਾ ਜੀ ਵੱਲੋਂ ਕੀਤੀ ਗਈ ਆ ਔਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ ਉਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਆ ਕਿਉਂਕਿ ਸੈਂਟਰ ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਅਮੀਸ਼ਾ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਕਿ ਉਮੀਦਵਾਰ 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 ਚਾਰ ਦਾ ਚਾਰ ਪੰਜ ਵਾਰ ਕਹਿ ਕੇ ਤੇ ਉਹਨਾਂ ਨੇ ਜੋ ਆਪਣੀ ਮੰਚਾ ਉਤੋਂ ਜ਼ਾਹਿਰ ਹੁੰਦੀ ਹੈ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕਰੈਟਿਕ ਕੰਟਰੀ ਆ ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ ਉਹ ਸੰਵਿਧਾਨਿਕ ਤਾਕਤ ਆ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ ਜਿਹੜਾ ਭਾਜਪਾ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਆ ਅੱਜ ਦੇ ਵਾਕਿਆਂ ਦੇ ਤੁਸੀਂ ਰੈਲੀ ਜਿਹੜੀ ਕੀਤੀ ਆ ਉਹਦੇ ਤੁਸੀਂ ਇਹ ਗੱਲ ਕੀਤੀ ਹੋ ਪਰ ਕੇ ਮ ਦੇਖੋ ਤੇ ਅਸੀਂ ਜਿਹੜਾ ਥੋਕਵਾਂ جواب ਦੇ ਆਂਦੇ। ਦੇਖੋ ਸਰਕਾਰ ਦੇ ਲੋਕ ਹਾਂ ਬਿਲਕੁਲ ਦੇਖੋ ਗੱਲ ਇਹ ਆ ਕਿ ਅਸੀਂ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ ਕੀਤੀ। ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਆਂ। ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ। ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ। ਡਿਵੈਲਪਮੈਂਟ ਦੇ ਕੰਮ ਕੀਤੇ ਦੁਰੇ ਜਿੱਤ ਕੇ ਆ ਗਏ ਆਂ ਇੰਨੀ ਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ ਕਿਉਂਕਿ ਨਵੇਂ-ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਨੇ ਆਂ ਫੋਨ ਦੇ ਉੱਤੇ ਤੋਂ ਥਾ ਕਰਦਾ ਹੋ ਜਾਂਦਾ। ਪਰ ਜਿਨ੍ਹਾਂ ਨੇ ਪ੍ਰਾਣੀ ਸਿਆਸਤ ਕੀਤੀ ਹੋਏ ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ ਚ ਕਿਵੇਂ ਚੱਲੀਦਾ ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ ਜੇ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ ਜੇ ਅਸੀਂ ਉਹ ਨਾ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ ਸੋ ਇਹ ਇੱਕ ਬੇਸਿਕ ਜੀ ਗੱਲ ਹੈ ਕਿ ਜੇ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲੈ ਜਾਓ ਜੀ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਿੰਧਰ ਤੁਸੀਂ ਇਹ ਤਾਂ ਨਾ ਹ ਇਹ ਰਿੰਡਰ ਸਿੰਡਰ ਕਿਆ ਵਾ ਦੇਖੋ ਮੈਂ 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 ਰਾਹੁਲ ਗਾਂਧੀ ਜੀ ਤੇ ਜਿਹੜੀ ਵੀ ਗੱਲ ਕਹੀ ਹੈ ਠੀਕ ਆ ਗੱਲ ਉਹਨਾਂ ਦੇ ਕੇਸ ਸੰਦਰਭ ਚ ਕਹੀ ਆ ਕਿਉਂਕਿ 13 ਵਾਰ ਡੋਨਾਲਡ ਟਰੰਪ ਨੇ ਜਿਹੜੀ ਆ ਉਹ ਇਹ ਰਿਪੀਟ ਰੈਪੀਟਿਸ਼ਨ ਕਰਤੀ ਇਸ ਗੱਲ ਦੀ ਕਿ ਮੈਂ ਜੁੱਧ ਮੈਂ ਰਕਵਾਇਆ ਆ ਹੁਣ ਮੈਂ ਰੀਸੈਂਟਲੀ ਕੱਲ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਕਿ ਟ੍ਰੇਡ ਦੀ ਜਿਹੜੀ ਸਾਡੀ ਹੁਣ ਗੱਲਬਾਤ ਸ਼ੁਰੂ ਹੋ ਗਈ ਆ ਕਿਉਂਕਿ ਮੈਂ ਇਹਨਾਂ ਦਾ ਜੋਧ ਰਕਾਇਆ ਸੀ ਇਸ ਗੱਲ ਤੇ ਤੇ ਤੁਸੀਂ ਸਮਝ ਸਕਦੇ ਹੋ ਕਿ ਸਾਡਾ ਮੁਲਕ ਜਿਹੜਾ ਕਿਸੇ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਦਾ ਅੱਜ ਸਾਡੀ ਆਪੋਜੀਸ਼ਨ ਸਾਰੀ ਨਹੀਂ ਸੀ ਸੈਂਟਰ ਸਰਕਾਰ ਦੇ ਨਾਲ ਬੀਜੇਪੀ ਨਾਲ ਖੜੇ ਆ ਕਿਉਂਕਿ ਜਿੱਥੇ ਮੁਲਕ ਦੀ ਗੱਲ ਆ ਜਾਂਦੀ ਹੈ ਉੱਥੇ ਅਸੀਂ ਸਾਰੇ ਇੱਕ ਆ ਰਾਜਨੀਤੀ ਚਲਦੀ ਰਹਿਣੀ ਆ ਸਾਡੇ ਤੋਂ ਪਹਿਲਾਂ ਵੀ ਚਲਦੀ ਹੈ ਅੱਗੇ ਵੀ ਚਲਣੀ ਹੈ ਪਰ ਸਾਡਾ ਮੁਲਕ ਜਿਹੜਾ ਇੰਨਾ ਕੁ ਸક્ષਮ ਆ ਕਿ ਉਹ ਕਿਸੇ ਦੀ ਇੰਟਰਫੇਰੈਂਸ ਨਹੀਂ ਚੱਲ ਸਕਦਾ ਕੁਐਸਚਨ ਮਾਰਕ ਇਸ ਚੀਜ਼ ਤੇ ਆ ਕਿ ਅਗੇਨ ਐਂਡ ਅਗੇਨ ਜਿਹੜਾ ਡੋਨਾਲਡ ਟਰੰਪ ਦਾ 13 14 ਵਾਰੀ ਉਹਨੇ ਉਹ ਗੱਲ ਨੂੰ ਰੈਪੀਟਿਸ਼ਨ ਕੀਤੀ ਆ ਔਰ ਬੀਜੇਪੀ ਦੀ ਸਰਕਾਰ ਵੱਲੋਂ ਇਹਦੇ ਤੇ ਕੋਈ ਵੀ ਜਿਹੜੀ ਸਟੇਟਮੈਂਟ ਨਹੀਂ ਆ ਰਹੀ ਸਰਕਾਰਾਂ ਲੁੱਟਣਾ ਚਾਹੁੰਦੀਆਂ ਡਰਾਉਣਾ ਚਾਹੁੰਦੀਆਂ ਕਦੇ ਵਿਜੀਲੈਂਸ ਕਦੇ ਈਡੀ ਕਦੇ ਸੀਬੀਆਈ ਕਦੇ ਇਨਕਮ ਟੈਕਸ ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੀਦਕਰ ਨੇ ਦਿੱਤਾ ਉਹਰੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ ਤਕੜੇ ਰਹੋ 2027 ਚ ਸਮਾਂ ਤੁਹਾਡਾ ਹੈ ਜਿਨ੍ਹਾਂ ਲੋਕਾਂ ਨੇ ਸਾਨੂੰ 21 ਦੀਆਂ 31 ਪਾਵਾਂਗੇ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸੱਦਦ ਕੀਤਾ ਹੈ ਉਹਨਾਂ ਨੂੰ ਮੋੜਮਾ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦੇਾਂਗੇ ਔਰ ਚੱਲਣਾ ਪਵੇ ਸ੍ਰਧਾਨ ਦੀ ਗੱਲ ਕੀਤੀ ਗਈ ਔਰ ਸ੍ਰਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਇੱਕੜਾ ਨਰਿੰਦਰ ਸੇਂਗੜਾ ਗਿਆ ਗਿਆ ਬੁਰੀ ਵੀ ਮੰਨਦੇ ਕਿ ਇਹ ਕੀਤਾ ਗਿਆ ਹਾਂ ਗਾਂਧੀ ਕੀ ਹੈ ਨਰਿੰਦਰ ਸੇਂਗੜਾ ਗਿਆ ਹਾਂ ਤਾਂ 100% ਨਰਿੰਦਰ ਮੋਦੀ ਸਾਫ ਸਰੈਂਡਰ ਹੋ ਗਏ ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ ਅਮਰੀਕਾ ਸੀਜ਼ਫਾਇਰ ਦਾ ਐਲਾਨ ਕਰੇ ਇਹ ਸਾਡੇ ਆਸੇ ਸ਼ਰਮਨਾਕ ਗੱਲ 140 ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਸੀਜ਼ਫਾਇਰ ਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ਫਾਇਰ ਕਰਾ ਰਹੇ ਹਾਂ ਪਹਿਲਾਂ ਵੀ ਜੰਗਾਂ ਲੱਗੀਆਂ ਟੁਕੜੇ ਟੁਕੜੇ ਪਾਕਿਸਤਾਨ ਦੇ ਕਿਤੇ ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ ਠੀਕ ਹੈ ਮੋਦੀ ਸਾਹਿਬ ਨੇ ਅਮਰੀਕਾ ਦੇ ਅੱਗੇ ਸਰੈਂਡਰ ਕਰਤਾ